ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ YouTube ਵਾਲਿਆਂ ਨੂੰ। ਤਾਂ ਵਾਲੇ ਪਏ ਪੋਰਟਰ ਤੇ ਨੰਬਰ ਚੱਲੀ ਜਾਂਦਾ, 5 ਤੋਂ 7 ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ, ਕਮੈਂਟ ਕਰ ਦਿਆ ਕਰੋ। ਆਪਣੇ ਫੇਸਬੁੱਕ ਤੇ ਵੀ ਫੋਲੋ ਕਰ ਲਿਆ ਕਰੋ ਵੀਰੇ। ਇਹ ਪੇਜ ਬਣਿਆ ਵਾ ਆਪਣਾ AULAKH VLOG। ਤੇ ਆਪਾਂ ਦੇ ਕਹੇ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੀਡੀਓ ਸਕਿੱਪ ਨਾ ਕਰੋ, ਲਾਈਕ ਕਰ ਦਿਓ ਭਰਾ ਬਣ ਕੇ। ਵੀਰੇ, 14 ਸਾਲ ਦਾ ਟਰਾਲਾ, ਏਰੀਆ ਗੁਰਦਾਸਪੁਰ, ਲੇਜ਼ਰ ਕੱਟਦਾ ਇਹਦਾ ਬੈੱਡ ਬਣਿਆ ਵਾ, ਬਹੁਤ ਸੋਹਣਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਫੌਜੀ ਰੰਗ ਕੀਤਾ ਵਾ ਤੇ ਕੋਕਾ ਵੀ ਟਰਾਲਾ, ਵੀਲ ਕਵਰ ਚੜੇ ਵੇ ਆ, ਬੇਲਚੇ ਲੱਗੇ ਵੇ ਆ। 3 ਫੁੱਟ ਇਹਦਾ ਬੈੱਡ ਆ ਪੰਜਾਂ ਪਾਈਪਾਂ ਵਾਲਾ, 2 ਫੁੱਟ ਇਹਦੀ ਵਾੜ ਆ, ਟੂਕੇ ਦਾ ਰੰਗ ਕੀਤਾ ਵਾ, ਤਿੰਨਾਂ ਪਾਸਿਆਂ ਨੂੰ ਟਰਾਲਾ ਖੁੱਲ੍ਹਦਾ, ਲਾਈਟਾਂ ਸ਼ਾਈਟਾਂ ਲੱਗੀਆਂ ਵੀਆਂ, ਮਗਰ ਗੁਰੂਆਂ ਦੀ ਫੋਟੋ ਵਾਈ ਵੀ ਆ ਤੇ ਪੂਰਾ ਵੇਖ ਲਓ ਜਿਹੜਾ ਰੰਗ ਚਿਲਕਾਂ ਪਿਆ ਮਾਰਦਾ, ਟੂਕੇ ਦਾ ਰੰਗ ਕੀਤਾ ਤੇ ਬਹੁਤ ਵਧੀਆ ਟਰਾਲਾ। ਤੇ 20 ਬਾਈ ਦੇ ਬੈਰਿੰਗ ਆ ਇਹਦੇ, 10 ਇੰਚੀ ਦੇ ਗਾਡਰ ਆ, ਰੇਲ ਦਾ ਹਿੱਸਾ, 55 ਇੰਚ ਦੀ ਮੱਛੀ ਹੁੱਕ ਆ, ਡਬਲ ਪੰਪ ਆ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ ਆ। ਤੇ ਏਰੀਆ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ, ਉੱਥੇ ਪਿੰਡ ਆ ਵੀਰ ਦਾ। ਤੇ ਰੇਟ ਹੈਗਾ 2,63,000 ਤੇ 2,63,000 ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਡਬਲ ਪੰਪ ਆ, 10 ਨੜੀ ਹੱਬ ਆ, 10 ਇੰਚੀ ਗਾਡਰ ਆ, ਰੇਲ ਦਾ ਹਿੱਸਾ, 55 ਇੰਚ ਹੁੱਕ ਆ ਇਹਦੀ ਤੇ 2,63,000 ਰੁਪਈਆ ਰੇਟ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰੇ ਸੰਪਰਕ ਕਰ ਸਕਦੇ ਆ। ਇੰਜਣ ਕੇ ਪੂਰਾ ਵਧੀਆ ਕੋਕਾ ਪੀਸ ਇਹ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, 27 28 ਕੁਇੰਟਲ ਦਾ ਟਰਾਲਾ, ਬਹੁਤ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਲਿਫਟ ਵਾਲਾ ਟਰਾਲਾ ਡਬਲ ਪੰਪ 'ਚੋਂ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਕੋਕਾ ਪੀਸ ਟਰਾਲਾ ਜਮਾਂ। ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। 2,63,000 ਰੁਪਈਆ ਰੇਟ ਆ ਇਹਦਾ ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਉੱਤੇ ਪੰਜਾਬ ਫੋਟੋ ਵਾਈ ਆ, 10 ਨੜੀ ਹੱਬ ਆ, ਫਿਰ ਦਾ ਤੇ ਵੀਲ ਕਵਰ ਪਏ ਵੇ ਆ ਵੀਰੇ ਇਹਨੂੰ। ਬਹੁਤ ਸੋਹਣਾ ਟਰਾਲਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ ਤੇ ਲਾਈਕ ਕਰ ਦਿਆ ਕਰੋ। 21 ਮਾਡਲ ਟਰੈਕਟਰ ਆ, 855, ਪੰਜ ਚਾਰ ਸਟਾਰਾਂ ਵਾਲਾ, ਚਾਰ ਸਟਾਰ ਲੱਗੇ ਆ। 21 ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਪੂਰਾ ਵਧੀਆ ਟਰੈਕਟਰ ਪਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰਾਂ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਬਹੁਤ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈ ਤੇ ਟਾਇਰ ਹੈਗੇ ਇਹਦੇ 75 ਪੈਸੇ, ਛਤਰੀ ਲੱਗੀ ਵੀ ਆ, ਬਹੁਤ ਸੋਹਣਾ ਟਰੈਕਟਰ ਆ।
ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 6.5 ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਹਜੇ ਪੈਰਦਾਨਾਂ ਤੋਂ ਰੰਗ ਨਹੀਂ ਲਿਆ, ਵੇਖ ਸਕਦੇ ਤੁਸੀਂ। ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ ਤੇ ਵੀਰ ਬਾਹਰ ਗਏ ਤਾਂ ਵੇਚ ਰਹੇ ਆ। ਕੋਕਾ ਵੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ ਆ ਤੇ 75 ਪੈਸੇ ਟਾਇਰ ਆ। 21 ਮਾਡਲ ਆ, ਸ਼ਰੀਫ ਡਿਸਟਰੀਬਿਊਟਰ ਡਬਲ ਲੱਗਿਆ ਵਾ। ਇੰਜਣ ਗੇਅਰ ਦਾ ਓਕੇ, ਜਮਾਂ ਰੰਗ ਨਵਾਂ ਪਿਆ। 11 ਫੁੱਟੀਆਂ ਟਰਾਲੀਆਂ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣੀਆਂ ਹੋਣ ਵੀਰ ਨਾਲ ਸੰਪਰਕ ਕਰ ਸਕਦੇ। ਜੋੜਾ ਲੈਫਟ ਵਾਲੀਆਂ ਟਰਾਲੀਆਂ ਇਹ 11 6 ਦੀਆਂ ਜੋੜਾ, ਤੇ ਜੋੜਾ ਲੈਣਾ ਤਾਂ 2,30,000 ਦਾ ਆ, ਤੇ ਜੇ ਸਿੰਗਲ ਲੈਣੀ ਆ 1,15,000 ਦੀ। ਲੈਫਟ ਵਾਲੀਆਂ ਟਰਾਲੀਆਂ ਹੈਗੀਆਂ ਤੇ 8 ਨੇ ਇਹਨਾਂ ਦੇ ਇੰਚੀ ਗਾਡਰ, 8 ਇੰਚੀ, 8 ਨੜੀ ਹੱਬ ਆ, 4 ਇੰਚੀ ਹਿੱਸਾ, 2 ਫੁੱਟ ਵਾੜ ਆ, 5 ਫੁੱਟ ਤਾਂ ਨੂੰ ਜਾਲੀ ਹੈ ਇਹਦੀ, ਤੂੜੀ ਵਾਲਾ ਜਾਲ ਨਾਲ ਲੱਗਿਆ ਵਾ। 1,15,000 ਰੁਪਈਆ ਡਿਮਾਂਡ ਆ ਇੱਕ ਟਰਾਲੀ ਦੀ। ਕਿਸੇ ਵੀਰ ਭਾਈ ਨੇ ਲੈਣਾ ਵੀਰੇ ਸੰਪਰਕ ਕਰ ਸਕਦੇ ਆ। ਟਾਟਾ ਸੇਲ ਦਾ ਮਾਲ ਲੱਗਿਆ ਵਾ, ਕਿਸੇ ਕੋਕਾ ਵੀ ਟਰਾਲੀਆਂ, ਏਰੀਆ ਅੰਮ੍ਰਿਤਸਰ, ਪਿੰਡ ਮਰੀਠੀਆ, ਉੱਥੇ ਖੜੀਆਂ ਬਹੁਤ ਵਧੀਆ ਟਰਾਲੀਆਂ। ਏਰੀਆ ਅੰਮ੍ਰਿਤਸਰ, ਪਿੰਡ ਮਰੀਠੀਆ, ਉੱਥੇ ਖੜੀਆਂ। ਕਿਸੇ ਵੀਰ ਭਾਈ ਨੇ ਲੈਣੀਆਂ ਹੋਣ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। 11 6 ਦੀਆਂ ਟਰਾਲੀਆਂ, ਸਣੇ ਜਾਲ ਲੱਗਿਆ। ਜੋੜਾ ਲੈਣਾ 2,30,000 ਦਾ, ਸਿੰਗਲ ਲੈਣੀ 1,15,000 ਦੀ। ਤੇ ਵੀਡੀਓ ਸਾਰੀ ਵੀਡੀਓ ਸਕਿੱਪ ਨਾ ਕਰਿਓ। 911 ਟਰੈਕਟਰ ਆ, 97 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਰੰਗ ਮੂਸੇ ਵਾਲੇ ਦਾ ਝੋਟਾ। 911 ਟਰੈਕਟਰ ਆ, 97 ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ, ਨੰਬਰ ਉੱਤੇ ਚੱਲੀ ਜਾਂਦਾ। ਤੇ ਬਹੁਤ ਵਧੀਆ ਟਰੈਕਟਰ ਆ, ਕਿਸੇ ਕੋਕਾ ਪੀਸ, ਰੰਗ ਪੇਂਟ ਦਾ ਨਹੀਂ ਰਾਈ ਟਰੈਕਟਰ ਆ, ਕੰਮ ਸਾਰਾ ਹੋਇਆ ਵਾ ਸਾਰਾ। ਤੇ ਟੈਂਕੀ ਤੋਂ ਰੰਗ ਜਮਾਂ ਨਾਲ ਦਾ, ਸ਼ੋਅ ਦਾ ਰੰਗ ਵੀ ਨਾਲ ਦਾ, ਇੰਜਣ ਦਾ ਰੰਗ ਵੀ ਨਾਲ ਦਾ। 1997 ਮਾਡਲ ਆ। ਤੇ ਆਹ ਨੰਬਰ ਵੇਖ ਸਕਦੇ ਆ ਉੱਤੇ ਚੱਲੀ ਜਾਂਦਾ, ਫੋਟੋ ਤੇ ਲਾਇਆ ਵਾ। ਤੇ ਟਾਇਰ ਹੈਗੇ ਆ 80 90 ਪੈਸੇ, ਤੇ ਮੂਹਰਲੇ ਵੀ ਟਾਇਰ 70 75 ਪੈਸੇ ਆ। ਤੇ ਆਹ ਵੇਖ ਸਕਦੇ ਸ਼ੋਅ ਚੱਕ ਕੇ ਜਮਾਂ ਸੁੱਕਾ ਪਿਆ, ਸਾਫ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਤਿਆਰ ਕਰਾਉਣ ਵਾਸਤੇ ਵੀ ਤੇ ਲੈ ਸਕਦੇ ਆ ਟਰੈਕਟਰ, ਬਹੁਤ ਵਧੀਆ ਟਰੈਕਟਰ ਆ। ਆਹ ਫੋਟੋਆਂ ਦੇ ਮੇਰੇ ਨੰਬਰ ਲਾਇਆ ਵਾ ਤੇ ਇਹ ਤੁਸੀਂ ਇੱਥੋਂ ਲਾ ਕੇ ਅਗਲੇ ਨਾਲ ਗੱਲ ਕਰ ਸਕਦੇ ਆ। ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ, ਮਰਗਾੜ ਸ਼ਗਾੜ ਮਾੜੇ ਮੋਟੇ ਟੈਚਣ ਵੇਚਣ ਹੋਣ ਵਾਲੀ ਆ। 2023 ਮਾਡਲ ਮਸ਼ੀਨ ਆ ਤੂੜੀ ਵਾਲੀ, ਕਿਸੇ ਵੀਰ ਭਾਈ ਨੇ ਲੈਣੀ ਹੋਰ ਤਾਂ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਮਸ਼ੀਨ ਆ, 2023 ਮਾਡਲ। ਤੇ ਪੂਰੀ ਸਾਫ਼ ਪਈ ਆ। 56 54 ਇੰਚ ਦਾ, 51 56 53 ਇੰਚ ਦਾ ਹੈਗਾ ਡਰੰਮ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਰੇਟ ਹੈਗਾ 2,55,000, ਮੌਕੇ ਤੇ ਮਾਣ ਤਾਣ ਕਰ ਦੇਣਗੇ। 2 ਲੱਖ ਤੇ ਦੂਜਾ 2023 ਮਾਡਲ ਆ, 2,55,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਜੇ ਕਿਸੇ ਵੀਰ ਭਾਈ ਨੇ ਲੈਣੀ ਤੂੜੀ ਵਾਲੀ ਮਸ਼ੀਨ ਵੀ ਤਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਮਸ਼ੀਨ ਆ ਤੂੜੀ ਵਾਲੀ, ਬਹੁਤ ਵਧੀਆ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰਦਿਆ ਕਰੋ। ਆਪਾਂ ਨੂੰ ਭਰਾਵੋ ਫੇਸਬੁੱਕ ਤੇ ਵੀ ਫੋਲੋ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਇਹ ਪੇਜ ਆਪਣਾ AULAKH VLOG channel, Facebook ਤੇ ਬਣਿਆ ਪੇਜ, ਤੇ ਉਹਦੇ ਤੇ ਫੋਲੋ ਕਰਿਆ ਕਰੋ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ।